ਅੱਜ ਜਿਹੜਾ ਸਵੇਰੇ ਤੁਸੀਂ ਕੰਮ ਕੀਤਾ, ਇਹ ਸਿੱਧਾ ਸਿੱਧਾ ਡੈਮੋਕ੍ਰੇਸੀ ਦੇ ਉੱਤੇ ਔਰ ਸਿੱਧਾ ਸਿੱਧਾ ਅਣਐਲਾਨੀ ਜਿਹੜੀ ਐਮਰਜੈਂਸੀ ਵਾਲਾ ਕੰਮ ਤੁਸੀਂ ਜਿਹੜਾ ਉਹ ਸ਼ੁਰੂ ਕੀਤਾ ਹੈਗਾ, ਜਿਹੜਾ ਕਿ ਕਦੀ ਵੀ ਪੰਜਾਬ ਦੇ ਹੱਕ 'ਚ ਨਹੀਂ ਔਰ ਪੰਜਾਬ ਹਮੇਸ਼ਾ ਖੜਾ ਰਿਹਾ। ਔਰ ਮੈਂ ਖਾਸ ਕਰਕੇ ਜਿਹੜਾ ਫੋਰਥ ਪਿੱਲਰ ਆ, ਉਹਨੂੰ ਵੀ ਇਹ ਜ਼ਰੂਰ ਬੇਨਤੀ ਕਰੂੰਗਾ, ਕਿਉਂਕਿ ਪਿਛਲੇ ਸਮਿਆਂ ਦੇ ਵਿੱਚ ਚਲੋ ਤੁਹਾਡਾ ਵੀ ਇਹਨਾਂ ਨੇ ਗਲਾ ਘੁੱਟਿਆ, ਜੇ ਪੱਤਰਕਾਰਾਂ ਦੀ ਗੱਲ ਆਈ ਆ, ਜੇ ਕੁਝ ਖਾਸ ਕਰਕੇ ਯੂਟਿਊਬਰਸ ਦੀ ਗੱਲ ਆਈ ਆ, ਜਿਹੜਾ ਵੀ ਚਾਹੇ ਓਪੋਜੀਸ਼ਨ ਲੀਡਰਸ ਦੀ ਗੱਲ ਆਈ ਆ, ਜਿਹੜੀ ਵੀ ਆਵਾਜ਼ ਹੁੰਦੀ ਆ, ਤੁਸੀਂ ਉਹ ਬੰਦ ਕਰਨ ਜਿਹੜਾ ਤੁਰ ਪੈਂਦੇ ਆ ਤੇ ਤੁਸੀਂ ਹੈਲਦੀ ਕ੍ਰਿਟਿਸਿਜ਼ਮ ਵੀ ਜਿਹੜਾ ਆ ਉਹਨੂੰ ਪੋਜ਼ਿਟਿਵਲੀ ਨਹੀਂ ਲੈਂਦੇ। ਪਰ ਹੁਣ ਜਿਹੜਾ ਅੱਜ ਤੁਸੀਂ ਬਿਲਕੁਲ ਅਖਬਾਰਾਂ ਡਿਲੀਵਰ ਨਹੀਂ ਹੋਣ ਦਿੱਤੀਆਂ, ਤੇ ਉਹ ਜਿਹੜਾ ਆ ਸਭ ਤੋਂ ਵੱਡਾ ਜਿਹੜਾ ਤੇ ਔਰ ਸਭ ਤੋਂ ਮਾੜਾ ਜਿਹੜਾ ਪੰਜਾਬ ਦੇ ਡੱਕਾ ਆ, ਇਹਦੇ ਤੇ ਇਸ ਤਰ੍ਹਾਂ ਇਹਨੂੰ ਡੀਲ ਨਾ ਕਰੋ। ਔਰ ਪੰਜਾਬ ਦੇ ਉੱਤੇ ਕਿਉਂਕਿ ਇਹ 1.5 ਸਾਲ ਜਿਹੜਾ ਸਵਾ ਸਾਲ ਰਹਿ ਗਿਆ, ਇਹਨੂੰ ਭਗਵੰਤ ਮਾਨ ਜੀ ਥੋੜਾ ਜਿਹਾ ਡੈਮੋਕ੍ਰੈਟਿਕ ਕਦਰਾਂ ਕੀਮਤਾਂ ਦੇ ਉੱਤੇ ਪਹਿਰਾ ਦੇ ਕੇ ਤਾਂ ਠੀਕ ਪਾਸੇ ਨੂੰ ਆਪਾਂ ਪੰਜਾਬ ਨੂੰ ਲੈ ਕੇ ਜਾਈਏ।